ਸਤਿ ਸ਼੍ਰੀ ਅਕਾਲ ਜੀ, ਮੈਂ deep arora, rehabilitation councillor. ਅੱਜ ਆਪਾਂ ਗੱਲ ਕਰਦੇ ਹਾਂ ਵੀ ਕਾਊਂਸਲਿੰਗ ਕੀ ਹੁੰਦੀ ਆ, What is counselling? ਇਹਨੂੰ ਸਮਝਣ ਦੇ ਲਈ ਮੈਂ ਜਿਹੜੇ ਦੋ ਐਸਪੈਕਟ ਮੈਂ ਨਾਲੋਂ ਨਾਲ ਸਮਝਾਉਂਗਾ ਕਿ ਕਾਊਂਸਲਿੰਗ ਕੀ ਹੁੰਦੀ ਆ, ਕਿਹੜੀ ਹੁੰਦੀ ਆ ਤੇ ਕਾਊਂਸਲਿੰਗ ਕਿਹੜੀ ਨਹੀਂ ਹੁੰਦੀ। ਸਭ ਤੋਂ ਪਹਿਲਾਂ ਤਾਂ ਇਹ ਸਮਝਦੇ ਹਾਂ ਕਿ ਕਾਊਂਸਲਿੰਗ ਕੀ ਹੁੰਦੀ ਆ। ਇੱਕ ਇਸ ਕੈਟਾਗਰੀ ਦਾ ਬੱਚਾ ਜਿਹੜਾ ਲਾਈਫ ਦੇ ਵਿੱਚ ਬਹੁਤ ਖੁਸ਼ ਆ, ਐਕਸਾਈਟਡ ਆ ਤੇ ਬਹੁਤ ਕੁਝ ਲਾਈਫ ਦੇ ਵਿੱਚ ਕਰਨਾ ਚਾਹੁੰਦਾ। ਤੇ ਦੂਜੀ ਕੈਟਾਗਰੀ ਜਿਹਦੇ ਵਿੱਚ ਬੱਚਾ ਡਿਪਰੈਸ ਆ, ਪਰੇਸ਼ਾਨ ਆ, ਸੈਡ ਆ ਜਾਂ ਐਡਿਕਟਡ ਆ। ਤੇ ਤੀਜੀ ਕੈਟਾਗਰੀ ਦਾ ਬੱਚਾ ਜੋ ਕਨਫਿਊਜ਼ਡ ਆ ਜਾਂ ਮੈਂਟਲ, ਇਮੋਸ਼ਨਲੀ ਨੈਗੇਟਿਵ ਇਮੋਸ਼ਨ ਦੇ ਵਿੱਚ ਆ। ਤਾਂ ਇਹ ਤਿੰਨੋਂ ਕੈਟਾਗਰੀ ਦੇ ਵਿੱਚੋਂ ਕੋਈ ਵੀ ਬੱਚਾ ਤੁਹਾਡੇ ਕੋਲ ਕਾਊਂਸਲਿੰਗ ਦੇ ਲਈ ਆ ਸਕਦਾ। ਜਦੋਂ ਵੀ ਕੋਈ ਬੱਚਾ ਕਾਊਂਸਲਿੰਗ ਦੇ ਲਈ ਆਉਂਦਾ ਤਾਂ ਉਹਦਾ ਪਰਪਸ ਇਹ ਹੁੰਦਾ, ਉਹ ਇਹ ਸੋਚ ਕੇ ਆਉਂਦਾ ਕਿ ਮੈਨੂੰ ਆਪਣੀ ਪ੍ਰੋਬਲਮ ਜਾਂ ਜੋ ਵੀ ਉਹਦੀ ਕੈਟਾਗਰੀ ਆ, ਉਹਦੇ ਲਈ ਉਹਨੂੰ ਇੱਕ ਰਾਈਟ ਐਡਵਾਈਜ਼, ਇੱਕ ਰਾਈਟ ਗਾਈਡੈਂਸ ਮਿਲ ਜਾਊਗੀ, ਸਲਾਹ ਮਿਲ ਜਾਵੇਗੀ ਕਾਉਂਸਲਰ ਤੋਂ, ਜੋ ਕਿ ਗਲਤ ਆ। ਕਾਊਂਸਲਿੰਗ ਦੇ ਦੌਰਾਨ ਐਜ਼ ਏ ਕਾਉਂਸਲਰ ਆਪਾਂ ਇਹ ਧਿਆਨ ਰੱਖਣਾ ਕਿ ਕਿਸੇ ਨੂੰ ਵੀ ਕੋਈ ਸਲਾਹ, ਕੋਈ ਐਡਵਾਈਜ਼ ਨਹੀਂ ਆਪਾਂ ਦੇ ਸਕਦੇ। ਉਹਦਾ ਕਾਰਨ ਇਹ ਆ ਕਿ ਤੁਹਾਡੇ ਵੱਲੋਂ ਦਿੱਤੀ ਹੋਈ ਸਲਾਹ ਜਾਂ ਕੋਈ ਐਡਵਾਈਜ਼ ਦੇ ਬਿਹਾਫ ਤੇ ਉਹ ਆਪਣੀ ਲਾਈਫ ਦੇ ਡਿਸੀਜਨ ਲੈਣੇ ਸ਼ੁਰੂ ਕਰ ਦਿੰਦਾ, ਤਾਂ ਫਿਰ ਉਹ ਸੈਲਫ ਡਿਪੈਂਡੈਂਟ ਤਾਂ ਹੋਇਆ ਹੀ ਨਹੀਂ, ਤਾਂ ਉਹ ਤਾਂ ਫਿਰ ਤੁਹਾਡੇ ਤੇ ਡਿਪੈਂਡ ਰਹਿ ਗਿਆ, ਜੋ ਕਿ ਗਲਤ ਆ। ਸਾਨੂੰ ਕਰਨਾ ਕੀ ਚਾਹੀਦਾ? ਸਾਨੂੰ ਕਰਨਾ ਇਹ ਚਾਹੀਦਾ ਕਿ ਸਾਨੂੰ ਆਪਣੇ ਆਪ ਨੂੰ ਉਸ ਬੱਚੇ ਦੀ ਪੋਜੀਸ਼ਨ ਤੇ ਲਿਆ ਕੇ ਉਸ ਬੱਚੇ ਦੇ ਹਿਸਾਬ ਨਾਲ ਉਹਦੇ ਅੰਦਰ ਇੱਕ ਕੌਨਫੀਡੈਂਸ ਬਿਲਡ ਅਪ ਕਰਨਾ ਚਾਹੀਦਾ, ਤਾਂ ਕਿ ਉਹ ਬੱਚਾ ਖੁਦ ਆਪਣੇ ਲੈਵਲ ਤੇ ਆ ਕੇ ਆਪਣੇ ਡਿਸੀਜਨ ਆਪ ਲੈ ਸਕੇ। ਜਦੋਂ ਉਹ ਤੁਹਾਡੇ ਨਾਲ ਗੱਲ ਕਰ ਰਿਹਾ ਤਾਂ ਉਹਨੂੰ ਇਹ ਲੱਗੇ ਕਿ ਉਹ ਯਾਰ ਆਪਣੇ ਆਪ ਨਾਲ ਗੱਲ ਕਰ ਰਿਹਾ। ਹੌਲੀ ਹੌਲੀ ਉਹਨੂੰ ਇਸ ਲੈਵਲ ਤੇ ਲੈ ਕੇ ਜਾਵੋ ਕਿ ਉਹ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਆਪ ਕੱਢ ਸਕੇ। ਕਾਊਂਸਲਿੰਗ ਦੇ ਦੌਰਾਨ ਐਜ਼ ਏ ਕਾਉਂਸਲਰ ਉਹਦਾ ਕੌਨਫੀਡੈਂਸ ਜਿਹੜਾ ਡਿਵੈਲਪ ਕਰਨਾ, ਉਹਦੀ ਡਿਸੀਜਨ ਮੇਕਿੰਗ ਪਾਵਰ ਨੂੰ ਡਿਵੈਲਪ ਕਰਨਾ, ਉਹਦੇ ਐਸਪੈਕਟ, ਉਹਦੇ ਵਿਜ਼ਨ ਨੂੰ ਕਲੀਅਰ ਕਰਨ ਦੇ ਵਿੱਚ ਉਹਦੀ ਹੈਲਪ ਕਰਨੀ ਆ, ਉਹਨੂੰ ਇਸ ਲੈਵਲ ਤੇ ਲੈ ਕੇ ਆਉਣਾ ਕਿ ਇਨ ਫਿਊਚਰ ਉਹ ਕਿਸੇ ਹੋਰ ਨੂੰ ਕਾਉਂਸਲ ਕਰ ਸਕੇ ਪਰ ਖੁਦ ਕਾਊਂਸਲਿੰਗ ਲਈ ਨਾ ਆਵੇ, ਫਿਰ ਦੁਬਾਰਾ ਉਸ ਸਿਚੁਏਸ਼ਨ ਦੇ ਵਿੱਚ ਨਾ ਜਾਵੇ ਜਿਸ ਸਿਚੁਏਸ਼ਨ ਦੇ ਵਿੱਚ ਉਹ ਤੁਹਾਡੇ ਕੋਲ ਕਾਊਂਸਲਿੰਗ ਲੈਣ ਦੇ ਲਈ ਆਇਆ ਸੀ। ਕਾਊਂਸਲਿੰਗ ਦਾ ਮਕਸਦ ਬੱਚੇ ਦੇ ਇਨਰ ਪਾਰਟ ਨੂੰ ਡਿਵੈਲਪ ਕਰਨਾ ਹੁੰਦਾ। ਕਾਊਂਸਲਿੰਗ ਵਿੱਚ ਹੈਲਪ ਕਰੀ ਜਾਂਦੀ ਆ, ਸਪੋਰਟ ਕਰੀ ਜਾਂਦੀ ਆ। ਕੋਸ਼ਿਸ਼ ਕਰੋ ਕਾਊਂਸਲਿੰਗ 1 ਟੂ 1 ਹੋਵੇ ਤਾਂ ਜ਼ਿਆਦਾ ਇਫੈਕਟਿਵ ਹੁੰਦੀ ਆ। ਉਹਨੂੰ ਇਹ ਫੀਲ ਹੋਵੇ ਕਿ ਕੋਈ ਤੀਸਰਾ ਉਹਨੂੰ ਨਹੀਂ ਸੁਣ ਰਿਹਾ, ਫੇਰ ਹੀ ਉਹਨੂੰ ਤੁਹਾਡੇ ਨਾਲ ਇੱਕ ਕੰਫਰਟ ਫੀਲ ਹੋਊਗਾ ਤੇ ਉਸ ਤੋਂ ਬਾਅਦ ਹੀ ਉਹ ਤੁਹਾਡੇ ਨਾਲ ਖੁੱਲ੍ਹ ਕੇ ਗੱਲਬਾਤ ਕਰ ਸਕਦਾ। ਤੇ ਕਾਉਂਸਲਰ ਹੋਣ ਦੇ ਨਾਤੇ ਤੁਹਾਡਾ ਵੀ ਇਹ ਫਰਜ਼ ਬਣਦਾ ਕਿ ਤੁਸੀਂ ਉਸ ਦੀ ਗੱਲ ਨੂੰ ਪੂਰੇ ਕੌਨਫੀਡੈਂਟ ਦੇ ਨਾਲ ਸੁਣੋ, ਡਿਸੀਜਨ ਦੇਣ ਦੀ ਕੋਸ਼ਿਸ਼ ਨਾ ਕਰੋ। ਅਸਲ ਦੇ ਵਿੱਚ ਡਿਸੀਜਨ ਦੇਣਾ ਕੰਸਲਟੇਸ਼ਨ ਹੁੰਦਾ, ਇਹ ਕੰਮ ਕੰਸਲਟੈਂਟ ਦਾ ਹੁੰਦਾ, ਕਾਉਂਸਲਰ ਦਾ ਨਹੀਂ। ਕਾਊਂਸਲਿੰਗ ਜ਼ਰੂਰੀ ਨਹੀਂ ਕਿ ਇੱਕ ਹੀ ਸਿਟਿੰਗ ਦੇ ਵਿੱਚ ਹੋਵੇ, ਇੱਕ ਹੀ ਸੈਸ਼ਨ ਦੇ ਵਿੱਚ ਹੋਵੇ। It can be a series also, ਇੱਕ ਸੀਰੀਜ਼ ਵੀ ਹੋ ਸਕਦੀ ਆ, ਕਿਉਂਕਿ ਇੱਕ ਵਿਅਕਤੀ ਨੂੰ ਓਪਨ ਹੋਣ ਦੇ ਲਈ, ਤੁਹਾਡੇ ਨਾਲ ਗੱਲਬਾਤ ਕਰਨ ਦੇ ਵਿੱਚ ਕੰਫਰਟ ਫੀਲ ਹੋਣ ਦੇ ਲਈ ਜਾਂ ਡਿਵੈਲਪ ਕਰਨ ਦੇ ਵਿੱਚ ਉਹਨੂੰ ਸਮਾਂ ਵੀ ਲੱਗ ਸਕਦਾ। ਇੱਦਾਂ ਨਹੀਂ ਹੁੰਦਾ ਕਿ ਇੱਕ ਵਾਰੀ ਮਿਲੇ ਤੇ ਇੱਕ ਵਾਰੀ ਦੇ ਵਿੱਚ ਹੀ ਠੀਕ ਹੋ ਗਏ।
ਇਹ ਡਿਪੈਂਡ ਕਰਦਾ ਕਾਉਂਸਲਰ ਤੇ ਤੇ ਕਾਊਂਸਲਿੰਗ ਤੇ ਕਿ ਇਹ ਦੋਵੇਂ ਚੀਜ਼ਾਂ ਕਿਸ ਤਰੀਕੇ ਦੇ ਨਾਲ ਇੰਟਰੈਕਟ ਕਰ ਰਹੀਆਂ। ਇੱਕ ਕਾਊਂਸਲਿੰਗ ਸੈਸ਼ਨ 30 ਤੋਂ 45 ਮਿੰਟ ਦਾ ਹੋ ਸਕਦਾ, ਬਟ ਮੇਜਰ ਕੇਸਿਸ ਦੇ ਵਿੱਚ ਇਹ 1 ਘੰਟਾ ਜਾਂ 1.5 ਘੰਟੇ ਦੇ ਕਰੀਬ ਵੀ ਚਲਾ ਜਾਂਦਾ। ਤੇ ਜਦੋਂ ਵੀ ਕਾਊਂਸਲਿੰਗ ਕਰਨੀ ਆ, ਸਭ ਤੋਂ ਮੇਨ ਜਿਹੜੀ ਗੱਲ ਹੈ, ਜਦੋਂ ਵੀ ਕਾਊਂਸਲਿੰਗ ਕਰਨੀ ਆ ਤਾਂ ਹਾਰਟ ਟੂ ਹਾਰਟ ਰਿਲੇਸ਼ਨਸ਼ਿਪ ਬਣਾ ਕੇ ਕਰਨੀ ਆ, ਭਾਵ ਕਿ ਪੂਰੇ ਦਿਲ ਤੋਂ ਕਰਨੀ ਆ, ਪੂਰੀ ਅਟੈਂਸ਼ਨ ਦੇ ਨਾਲ ਸੁਣਨਾ ਤੇ ਸਮਝਣਾ, ਉਹਦੇ ਵਿੱਚ ਮੋਟੀਵੇਸ਼ਨ ਇਨਹਾਂਸ ਕਰਨ ਦੀ ਕੋਸ਼ਿਸ਼ ਕਰਨੀ ਆ। ਸੈਸ਼ਨ ਦੇ ਦੌਰਾਨ ਕੋਈ ਵੀ ਨੈਗੇਟਿਵ ਰਿਸਪੌਂਸ ਨਹੀਂ ਤੁਸੀਂ ਦੇਣਾ, ਕੋਈ ਵੀ ਹੈਰਾਨੀ ਵਾਲੇ ਐਕਸਪ੍ਰੈਸ਼ਨ ਨਹੀਂ ਦੇਣੇ। ਜਿਵੇਂ ਕਿ ਆਪਾਂ ਅਕਸਰ ਜਦੋਂ ਕੋਈ ਆਪਣੇ ਨਾਲ ਗੱਲ ਕਰ ਰਿਹਾ ਹੁੰਦਾ ਤਾਂ ਕਈ ਵਾਰੀ ਆਪਣੀ ਆਦਤ ਹੁੰਦੀ ਆ ਵੀ ਇਦਾਂ ਦੇ ਆਪਾਂ ਐਕਸਪ੍ਰੈਸ਼ਨ ਦੇਣ ਲੱਗ ਪੈਂਦੇ ਆ ਕਿ ਅੱਛਾ, ਓਹੋ ਹੋ, ਤੂੰ ਇਦਾਂ ਕੀਤਾ, ਵੈਰੀ ਸੈਡ, ਵੈਰੀ ਸੈਡ। ਇਦਾਂ ਦਾ ਕੁਝ ਵੀ ਨਹੀਂ ਕਰਨਾ ਤੁਸੀਂ ਕਿ ਉਹਨੂੰ ਗਿਲਟ ਫੀਲ ਹੋਵੇ। ਸਿਰਫ ਨਾਰਮਲ ਅਟੈਂਸ਼ਨ ਦੇਣੀ ਆ, ਜਿਵੇਂ ਕਿ ਹੂੰ, ਓਕੇ, ਹਾਂ ਹਾਂ, ਮੈਂ ਸਮਝ ਰਿਹਾ, ਹਾਂ ਹਾਂ, ਇਦਾਂ, ਤਾਂ ਕਿ ਤੁਹਾਡੀ ਕੋਈ ਵੀ ਗੱਲ ਉਹਨੂੰ ਪਿੰਚ ਨਾ ਕਰੇ। ਤੇ ਹਰ ਸੈਸ਼ਨ ਦੇ ਵਿੱਚ ਉਹਦੀ ਮੋਟੀਵੇਸ਼ਨ ਨੂੰ ਇਨਹਾਂਸ ਕਰਦੇ ਰਹਿਣਾ ਜ਼ਰੂਰੀ ਹੈ। Thank you.